ਤਾਰਾ ਹਵੇਲੀ ਧੂਰੀ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਤਾਰਾ ਹਵੇਲੀ ਦੇ ਵਿੱਚ ਘਰ ਦੇ ਦੁੱਧ ਤੋਂ ਬਣੇ ਪਨੀਰ, ਮੱਖਣ, ਦਹੀਂ, ਘਿਓ ਤਿਆਰ ਕੀਤਾ ਜਾਂਦਾ ਹੈ। ਚੰਗੀ ਸਿਹਤ ਨੂੰ ਦੇਖਦੇ ਹੋਏ ਅਤੇ ਹਰ ਚੀਜ਼ ਦੀ ਕੁਆਲਿਟੀ ਆਪਣੇ ਗਾਹਕਾਂ ਤੱਕ ਪਹੁੰਚੇ, ਇਸ ਕਰਕੇ ਹਰ ਚੀਜ਼ ਨੂੰ ਹੀ ਫਰਾਈ ਕੀਤਾ ਜਾਂਦਾ ਹੈ। ਇਸ ਕਰਕੇ ਹੀ ਹਰ ਚੀਜ਼ ਨੂੰ ਫਰਾਈ ਕੀਤਾ ਜਾਂਦਾ ਹੈ ਅਤੇ ਤੇਜ਼ ਆਂਚ 'ਤੇ ਨਹੀਂ ਬਣਾਇਆ ਜਾਂਦਾ ਕਿ ਹਰ ਚੀਜ਼ ਦਾ ਸਵਾਦ ਬਰਕਰਾਰ ਰਹੇ ਅਤੇ ਸਿਹਤ ਚੰਗੀ ਰਹੇ। ਜਿਸ ਘਿਓ ਵਿੱਚ ਚੀਜ਼ਾਂ ਤਲੀਆਂ ਜਾਂਦੀਆਂ ਹਨ, ਉਹ ਘਿਓ ਵੀ ਗੁਣਵੱਤਾ ਦੇ ਹਿਸਾਬ ਨਾਲ ਹੀ ਵਰਤਿਆ ਜਾਂਦਾ ਹੈ। ਜ਼ਿਆਦਾ ਦੇਰ ਤੱਕ ਉਸ ਘਿਓ ਨੂੰ ਵਰਤ ਕੇ ਉਸ ਵਿੱਚ ਜਾਨ ਨਹੀਂ ਤਲਦੇ। ਤਾਰਾ ਹਵੇਲੀ ਐਨ ਆਰ ਆਈ ਦੀ ਪਹਿਲੀ ਪਸੰਦ ਬਣ ਚੁੱਕਿਆ ਹੈ ਜਿਸ ਤਾਰਾ ਹਵੇਲੀ ਐਨ ਆਰ ਆਈ ਦੀ ਪਹਿਲੀ ਪਸੰਦ ਬਣ ਚੁੱਕਿਆ ਹੈ, ਜਿੱਥੇ ਤੁਹਾਨੂੰ ਚੰਗੀ ਪਾਰਕਿੰਗ, ਵਧੀਆ ਖੁੱਲ੍ਹਾ ਡੁੱਲ੍ਹਾ ਵਾਤਾਵਰਨ, ਫਿਲਮੀ ਸਟਾਈਲ ਲੁੱਕ ਦੇ ਨਾਲ ਤੁਹਾਨੂੰ ਕਿੱਟੀ ਪਾਰਟੀ, ਜਨਮਦਿਨ ਪਾਰਟੀ, ਵਿਆਹ ਦਾ ਵਧੀਆ ਚਾਰ ਸੌ ਤੋਂ ਪੰਜ ਸੌ ਬੰਦਿਆਂ ਦਾ ਇੰਤਜ਼ਾਮ ਤੁਹਾਡੀ ਇੱਛਾ ਅਨੁਸਾਰ ਕੀਤਾ ਜਾਂਦਾ ਹੈ, ਜਿੱਥੇ ਤੁਹਾਨੂੰ ਵਧੀਆ ਲਾਈਟਿੰਗ, ਚੰਗੀ ਸਟਾਲ ਡੈਕੋਰੇਸ਼ਨ, ਵਰਦੀ ਵਾਲੇ ਕੁੱਕ, ਪ੍ਰਦੂਸ਼ਣ ਰਹਿਤ ਵਾਤਾਵਰਨ ਤੋਂ ਵਧੀਆ ਇੰਤਜ਼ਾਮ ਮਿਲੇਗਾ। ਏ ਸੀ ਕਮਰੇ ਵੀ ਤੁਹਾਨੂੰ ਮਿਲਣਗੇ। ਅਤੇ ਤਾਰਾ ਹਵੇਲੀ ਵਿੱਚ ਫਿਲਮੀ ਰੈਸਟੋਰੈਂਟ ਵੀ ਹੈ। ਫੈਮਿਲੀ ਆ ਲੰਘ ਜਾਂਦੇ।
ਕੋਈ ਨਹੀਂ, ਚਲੀ ਜਾਣ। ਆ ਨਾ ਗੁਣਵੱਤਾ ਲਿਖ, ਗੁਣਵੱਤਾ ਐਂਡ ਤੇ ਬੋਲਦੀ ਗੁਣਵੱਤਾ, ਮੈਂ ਕੱਟ ਕੇ ਲਾ ਦੂੰਗਾ।
ਗੁਣਵੱਤਾ ਤਾਂ ਬੋਲਿਆ।
ਚੱਲ ਬੋਲਦੇ ਦੁਬਾਰੇ।
ਅਤੇ ਤਾਰਾ ਹਵੇਲੀ ਵਿੱਚ ਫੈਮਿਲੀ ਰੈਸਟੋਰੈਂਟ ਵੀ ਹੈ, ਜਿਸ ਦੀ ਵਧੀਆ ਲੁੱਕ ਤੁਹਾਡਾ ਦਿਲ ਖਿੱਚ ਲਵੇਗੀ। ਮਨ ਨਹੀਂ ਕਰੇਗਾ ਤੁਹਾਡਾ ਘਰ ਜਾਣ ਨੂੰ। ਇੱਕ ਵਾਰ ਜ਼ਰੂਰ ਆਪਣੇ ਪਰਿਵਾਰ ਨਾਲ ਤਾਰਾ ਹਵੇਲੀ, ਸੰਗਰੂਰ ਰੋਡ, ਨੇੜੇ ਦੇਸ਼ ਭਗਤ ਕਾਲਜ, ਧੂਰੀ ਵਿਖੇ ਜ਼ਰੂਰ ਆਓ। ਹਰ ਖੁਸ਼ੀ ਦੇ ਮੌਕੇ 'ਤੇ ਯਾਦ ਰੱਖੋ, ਤਾਰਾ ਹਵੇਲੀ ਐਨ ਆਰ ਆਈ ਦੀ ਪਹਿਲੀ ਪਸੰਦ, ਧੂਰੀ।